ਹਾਂਜੀ ਦੋਸਤੋ, ਅੱਜ ਆਪਾਂ ਸ਼ਾਮਲ ਹੋਣ ਲਈ ਆਏ ਸੀ ਜਥੇਦਾਰ ਬਾਬਾ ਚੰਦ ਸਿੰਘ ਜੀ ਗੁਰਦੁਆਰਾ ਟਿੱਬੀ ਸਾਹਿਬ ਬਹਿਬਲ ਕਲਾਂ ਦੀ ਅੰਤਿਮ ਅਰਦਾਸ ਦੇ ਵਿੱਚ, ਤੇ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਆਉਣ ਦੇ ਵਿੱਚ, ਕਿਉਂਕਿ ਬੱਚੇ ਕਰਕੇ ਥੋੜ੍ਹਾ ਜਿਹਾ ਲੇਟ ਹੋ ਜਾਈਦਾ। ਤੇ ਮੈਂ ਹੁਣ ਦੇਖਿਆ ਹੈਗਾ ਹਜ਼ਾਰਾਂ ਦੇ ਵਿੱਚ ਬਈ ਸਾਧਨ ਖੜ੍ਹੇ ਹੈਗੇ ਆ ਦੋਸਤੋ ਇੱਥੇ, ਤੇ ਮੈਨੂੰ ਪਤਾ ਹੈਗਾ ਵੀ ਬਾਬਾ ਜੀ ਦੇ ਚਰਨਾਂ 'ਚ ਨਤਮਸਤਕ ਹੋਣ ਲਈ ਲੱਖਾਂ ਸੰਗਤਾਂ ਆਉਣਗੀਆਂ, ਕਿਉਂਕਿ ਸਾਧੂ ਸੰਤਾਂ ਦਾ ਸੰਗਤਾਂ ਦੇ ਨਾਲ ਪਿਆਰ ਹੀ ਬਹੁਤ ਹੁੰਦਾ ਹੈਗਾ। ਨਫ਼ਰਤ ਤਾਂ ਕਿਸੇ ਨੂੰ ਉਹਨਾਂ ਨੇ ਕਰਨੀ ਨਹੀਂ ਦੋਸਤੋ, ਸਿਰਫ ਪਿਆਰ ਹੀ ਪਿਆਰ ਹੈਗਾ ਇਹ ਵੰਡਣਾ। ਤੇ ਬਾਬਾ ਜੀ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਰੱਬੀ ਰੂਹ ਸੀਗੇ, ਸਵਾਸ ਸਵਾਸ ਸਿਮਰਨ ਹੀ ਕਰਿਆ ਉਹਨਾਂ ਨੇ। ਤੇ ਜਾਨਵਰਾਂ ਦੇ ਨਾਲ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀ ਬਹੁਤ ਪਿਆਰ ਕਰਦੇ ਸੀਗੇ, ਤੇ ਇਸੇ ਲਈ ਸੰਗਤਾਂ ਦਾ ਇਕੱਠ ਬਹੁਤ ਉਮੜ ਕੇ ਆ ਰਿਹਾ ਹੈਗਾ। ਤੇ ਮੈਂ ਤੁਹਾਨੂੰ ਦਿਖਾਊਂਗਾ ਵੀ ਸਾਰਾ ਪ੍ਰੋਗਰਾਮ। ਤੇ ਬਾਬਾ ਜੀ ਨੂੰ ਆਖਰੀ ਵਾਰ ਅੰਤਿਮ ਵਿਦਾਇਗੀ ਦੇਣ ਲਈ ਸੰਗਤਾਂ ਆਈਆਂ ਨੇ। ਤੇ ਸਾਧੂ ਸੰਤ ਤਾਂ ਕਹਿੰਦੇ ਹੁੰਦੇ ਆ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਸਦਾ ਹੀ ਅਮਰ ਰਹਿੰਦੇ ਨੇ। ਸੱਚਖੰਡ 'ਚੋਂ ਆਏ, ਸੱਚਖੰਡ ਵਿੱਚ ਹੀ ਰਹੇ ਇੱਥੇ, ਕਿਉਂਕਿ ਸਾਰੀ ਜ਼ਿੰਦਗੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ ਸੇਵਾ ਕਰੀ ਉਹਨਾਂ ਨੇ ਤੇ ਸੱਚਖੰਡ ਵਿੱਚ ਹੀ ਚਲੇ ਗਏ। ਤੇ ਬਹੁਤ ਹੀ ਜ਼ਿਆਦਾ ਜਿੰਨੀ ਵੀ ਕਹਿ ਦਈਏ ਆਪਾਂ ਸੇਵਾ ਉਹਨਾਂ ਨੇ ਆਪਣੀ ਨਿਭਾਈ ਹੈਗੀ ਹੈ ਸਾਰੀ ਜ਼ਿੰਦਗੀ। ਤੇ ਪਹਿਲਾਂ ਵੱਡੇ ਬਾਬਾ ਜੀ ਸੀਗੇ, ਫਿਰ ਇਹਨਾਂ ਨੇ ਇੰਨੀ ਜ਼ਿਆਦਾ ਸੇਵਾ ਕੀਤੀ ਇੱਥੇ ਗੁਰਦੁਆਰਾ ਸਾਹਿਬ। ਤੇ ਤੁਸੀਂ ਆਪੇ ਦੇਖਿਓ ਵੀ ਸੰਗਤਾਂ ਕਿੰਨੀਆਂ ਪਿਆਰ ਕਰਦੀਆਂ ਬਾਬਾ ਜੀ ਨੂੰ। ਤੇ ਚਲੋ ਫਿਰ ਹੁਣ ਆਪਾਂ ਚੱਲਦੇ ਹੈਗੇ ਹਾਂ ਗੁਰਦੁਆਰਾ ਸਾਹਿਬ। ਸੰਗਤਾਂ ਬਹੁਤ ਜ਼ਿਆਦਾ ਆ ਗਈਆਂ ਨੇ ਤੇ ਅਜੇ ਆ ਰਹੀਆਂ ਨੇ, ਵਿੱਚ ਵਾਪਸ ਵੀ ਜਾ ਰਹੀਆਂ ਨੇ ਸੰਗਤਾਂ। ਤੇ ਪ੍ਰਸ਼ਾਸਨ ਵੱਲੋਂ ਵੀ ਪੂਰਾ ਪ੍ਰਬੰਧ ਕਰਿਆ ਹੋਇਆ ਤੇ ਪ੍ਰਸ਼ਾਸਨ ਨੇ ਕਰਨਾ ਵੀ ਹੁੰਦਾ ਹੈਗਾ, ਕੋਈ ਗੜਬੜ ਨਾ ਕਰੇ। ਚਲੋ ਹੁਣ ਆਪਾਂ ਪਹਿਲਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ।
ਬਾਗ ਭਜਨ ਢੰਗ ਤੇਰੀ।
ਲੈ ਚੱਲੇ ਹਮ ਅਬ ਚੱਲੇ। ਵਰਨਾ ਕੇ ਨਾ ਬਾਰਾ ਹਰ ਤੂੰ ਵਰਨਾ ਕੇ ਨਾ ਬਾਰਾ ਹਰ ਦਿਸੈ ਹਾਜ਼ਰ ਜਾਰਾ। ਸੁਣ ਸੁਣ ਤੁਝੈ।
ਆ ਮੈਂ ਦੋਸਤੋ, ਬਾਬਾ ਜੀ ਦੇ ਜਾਨਵਰ ਨੇ ਤੇ ਬਾਬਾ ਜੀ ਤੋਂ ਬਿਨਾਂ ਉਦਾਸ ਹੀ ਨੇ ਬਿਲਕੁਲ। ਕੁਛ ਕੁ ਜਾਨਵਰ ਬਾਬਾ ਜੀ ਦੇ ਬਾਹਰ ਨੇ। ਬਾਬਾ ਜੀ ਤੋਂ ਬਿਨਾਂ ਬਿਲਕੁਲ ਵੀ ਜੀ ਨਹੀਂ ਲਾਉਂਦੇ ਇਹ। ਬਿਲਕੁਲ ਗੋਦ ਦੇ ਵਿੱਚ ਰਹਿੰਦੇ ਸੀ ਉਹਨਾਂ ਦੀ ਦੇ। ਇੱਧਰ ਪਾਣੀ ਦੀ ਸੰਗਤ ਵੱਲੋਂ ਛਬੀਲ ਲਾਈ ਗਈ ਹੈਗੀ ਹੈ। ਸਾਰੀ ਸੰਗਤ। ਖੂਨਦਾਨ ਕੈਂਪ ਵੀ ਲਾਇਆ ਗਿਆ ਹੈਗਾ, ਮੈਂ ਤੁਹਾਨੂੰ ਦਿਖਾਉਣਾ। ਦੋਸਤੋ, ਬਾਬਾ ਜੀ ਦੀ ਯਾਦ ਦੇ ਵਿੱਚ ਅੱਜ ਇੱਕ ਖੂਨਦਾਨ ਕੈਂਪ ਵੀ ਲਾਇਆ ਗਿਆ ਹੈਗਾ। ਪਹਿਲਾ ਖੂਨਦਾਨ ਕੈਂਪ ਹੈ ਤੇ ਜੋ ਕਿ ਆਪਾਂ ਹਮੇਸ਼ਾ ਬਾਬਾ ਜੀ ਨੂੰ ਯਾਦ ਕਰਦੇ ਰਵਾਂਗੇ। ਬਹੁਤ ਚੰਗੀ ਗੱਲ ਆ, ਬਹੁਤ ਵਧੀਆ ਉਪਰਾਲਾ ਹੈਗਾ ਇਹ। ਦੇਖੋ, ਨੌਜਵਾਨ ਵੱਧ ਚੜ੍ਹ ਕੇ ਖੂਨਦਾਨ ਕਰ ਰਹੇ ਨੇ।
ਸੂਹੀ ਬਲਾ ਮੋਟੀ ਦੀ ਨਹੀਂ ਅੱਜ।
ਨਹੀਂ ਨਹੀਂ, ਉਹ ਤਾਂ ਸਾੜੇ ਲਿਆ ਭਰਾਵਾ, ਸਾੜੇ ਲਿਆ।
ਤੇ ਅੱਗੇ ਵੰਸ਼ ਦੇ ਰੂਪ 'ਚ ਸੰਸਾਰ ਦੇ ਵਿੱਚ ਪੀੜ੍ਹੀ ਚੱਲਦੀ ਹੈ। ਸਾਹਿਬ ਕਹਿੰਦੇ ਉਹ ਜਨਮ ਦਾਤੇ ਆ। ਦੂਸਰੇ ਆ ਭਾਈ ਕਰਮ। ਸੰਸਾਰ ਦੇ ਵਿੱਚ ਸਾਧ ਸੰਗਤ ਜੀਵਾਂ ਦੇ ਕਰਮ ਦੇਖੇ ਜਾਂਦੇ ਆ। ਦਰਗਾਹ ਦੇ ਵਿੱਚ ਲੇਖਾ ਇਹ ਹੋਣਾ ਵੀ ਕਿਆ ਤੈਂ ਖੱਟਿਆ ਕਫਨ ਗਵਾਇਆ। ਪ੍ਰਮੁੱਖ ਰੂਪ ਜਿਨ੍ਹਾਂ ਨੂੰ ਸਿਮਰਿਆ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸਵਾਮੀ ਪਰਮੇਸ਼ਰਾ, ਗੁਰੂ ਗ੍ਰੰਥ ਸਾਹਿਬ, ਅਕਾਲ ਪੁਰਖ। ਸਾਡੀ ਜ਼ਿੰਦਗੀ ਦੇ ਵੀ ਜਿਤਨੇ ਜੀਵ ਇਸ ਧਰਤੀ ਤੇ ਆ ਚੁੱਕੇ ਨੇ ਪਿਛਲੇ ਯੁੱਗਾਂ 'ਚ ਤੇ ਭਵਿੱਖ ਦੇ ਵਿੱਚ ਵਿਸ਼ਵ ਦੇ ਵਿੱਚ ਜਿਤਨੇ ਜੀਵ ਜੰਤੂ ਪੈਦਾ ਹੋਣਗੇ ਮਨੁੱਖੀ ਪ੍ਰਾਣੀ, ਸਾਧ ਸੰਗਤ ਉਹਨਾਂ ਦੇ ਮਨਾਂ ਵਿੱਚ ਜਿੰਨੇ ਪ੍ਰਸ਼ਨ ਉੱਠੇ, ਉੱਠ ਰਹੇ ਆ ਤੇ ਉੱਠਣਗੇ, ਉਹਨਾਂ ਸਾਰਿਆਂ ਦੇ ਉੱਤਰ ਉਹ ਅਕਾਲ ਪੁਰਖ ਗੁਰਦੇਵ ਜੀ ਨੇ ਧੁਰ ਕੀ ਬਾਣੀ 'ਚ ਲਿਖੇ ਹੋਏ ਆ। ਸਾਡੇ ਪ੍ਰਸ਼ਨ ਤੇ ਸਾਧ ਸੰਗਤ ਗੁਰਦੇਵ ਜੀ ਇਸ ਦੁਨੀਆ 'ਚ ਆਉਣ ਦਾ ਕਥਨ ਕਰਦੇ ਆ। ਕਹਿੰਦੇ ਅਣਘਾਲੇ ਸਭ ਦਿਵਸ ਸਾਸ, ਮੈਂ ਵੱਢਣ ਘਟਣ ਤਿਲ ਸਾਰ। ਤੇ ਜੀਉ ਪਾਈ ਦਰਸ਼ਨ ਕਰਾਇਆ, ਆ ਦੁਨੀਆ ਵਿਖਾਈ, ਸੰਸਾਰ ਤੇ ਲੈ ਆਂਦਾ ਤੇ ਫਿਰ ਸਾਡੀ ਜ਼ਿੰਦਗੀ ਜੀਵਨ ਸ਼ੁਰੂ ਹੋ ਗਿਆ। ਦਸ ਸਾਲਾਂ ਤੱਕ ਸਾਡੇ ਲਈ ਬਾਲਪਨ, ਦਸ ਬਾਰ ਲੱਗਣ, ਇਸ ਰਵਣ ਤੀਹਾਂ ਦਾ ਰਮਨ ਤੋਂ ਵੀ ਬੱਚਾ ਸਮਝ ਜਾਂਦਾ, ਸਾਰੇ ਸਮਝ ਲੈਂਦਾ। ਤੇ ਗੁਰੂ ਨਾਨਕ ਸਾਹਿਬ ਨੇ ਆਪ ਧਾਰਨ ਕਰਕੇ ਕਿਹਾ,
ਸੇਵਾ ਕਰ ਰਹੇ ਹੋ ਯਾਰ।
ਭੁੱਲਾਂ ਵਿਸਰਨ ਲੱਗ ਜਾਂਦਾ। ਉਸੇ ਤਰ੍ਹਾਂ ਭਗਤੀ ਅੱਸੀਆਂ ਦਾ ਹੋ ਕੇ ਫਿਰ ਕਾਰ ਵਿਹਾਰ ਕਬੀਲਦਾਰੀ ਵੀ ਛੱਡ ਜਾਂਦਾ, ਬਾਲ ਬੱਚੇ ਸਾਂਭ ਲੈਂਦੇ ਆ। ਨਵੇਂ ਪੈਸੇ ਦੇ ਜਾਸੀ ਨੱਬਿਆਂ ਤੇ ਜਾ ਕੇ ਸਹਿਜ ਨਾਲ ਹੀ ਹੁੰਦਾ, ਸਹਿਜ ਨਾਲ ਹੀ
ਵਾਹਿਗੁਰੂ। ਜਥੇਦਾਰ ਜਸਵੀਰ ਸਿੰਘ, ਕੀ ਹਾਲ ਆ ਬਾਈ? ਗਿਆਨੀ ਜੀ ਕਿਵੇਂ ਹੋ? ਕਰੀ ਜਾਂਦੇ ਆ ਸੇਵਾ?
ਸਹਿਜ ਨਾਲ ਉਹ ਚੰਚਲਤਾ, ਉਹ ਕਾਹਲਾਪਣ, ਉਹ ਸਭ ਬੀਤ ਗਿਆ।
ਵਧੀਆ ਵਧੀਆ। ਚੱਲ
ਸ਼ੁਕਰ ਹੈ ਦਾਤਾ ਕਾਲ ਮੈਂ ਆਵਨ ਦੁਖ ਜਿਤ ਦੀਪ, ਨਗਰ ਕਾਮ ਦਾ ਸ਼ੁਭ ਕਰਮ ਜਮਨਾ ਮਹਿ ਸਮੀਪ, ਜਿੱਥੇ ਸਿੰਘ ਸਾਹਿਬ ਜੀ ਵਿਰਾਜਮਾਨ।
ਕਹਿੰਦੀ ਮੈਂ ਤਾਂ ਨੌ ਵਜੇ ਦੀ ਆਈ ਵੀ ਆ। ਆਪਣੀ ਗੱਡੀ,
ਹੂੰ ਹੂੰ
ਆਪਣੀ ਗੱਡੀ ਹੋ ਖੜੀ ਇੰਨੀ ਦੂਰੋਂ ਦੱਸ।
ਨਹੀਂ ਨਹੀਂ, ਇੱਧਰ ਹੈ।
ਇਸ ਨਗਰ ਦੇ ਸਰਪੰਚ ਬੀਬੀ ਮਨਪ੍ਰੀਤ ਕੌਰ ਜੀ ਤੇ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਉਹ ਵੀ ਸਟੇਜ ਤੇ ਆਉਣ ਤੇ ਉਹ ਸਰੋਪਾ ਦੀ ਬਖਸ਼ਿਸ਼ ਪ੍ਰਾਪਤ ਕਰਨ।
ਉਹ ਹੁਣ ਤੇ ਨਾਰੇ ਮੈਂ ਕਿਹਾ ਸੌ ਹਜ਼ਾਰ।